ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਅੱਜ ਆਪਣੇ ਕੋਲ ਤਿੰਨ ਵੈੜਾਂ, ਤਿੰਨੇ ਗੱਭਣਾਂ।
ਤਿੰਨੇ ਗੱਭਣਾਂ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਰੀ ਆ?
ਇਹ ਜਰਸੀ ਦੂਜਾ ਸੂਆ ਸੂੰਦੀ ਹੈ।
ਕੈ ਦਿਨ ਲੈ ਜੂਗੀ?
ਦਿਨ ਲੈ ਜੂਗੀ ਹਜੇ ਪੰਜ ਚਾਰ, ਤਿਆਰੀ ਹੁਣ ਵੀ ਬਹੁਤ ਸੋਹਣੀ ਆ ਤੇ ਹਜੇ ਉਹ ਬੈਠ ਪੰਜ ਚਾਰ ਦਿਨ ਨਾਰਮਲ ਕੱਢੀ ਆ।
ਠੀਕ ਹੈ। ਠੀਕ ਹੈ, ਥਣ ਸੋਹਣਾ ਹੱਥੀ ਚਵਾਈ ਵਾਲਾ।
ਬਹੁਤ ਸੋਹਣਾ ਥਣ ਇਹ ਸਫਾਈ ਵਾਲਾ, ਠੰਡੀ ਸੀ ਲੱਗ ਐਂ ਸਾਰਾ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਹਾਈਐਸਟ?
ਦੁੱਧ ਦੇ ਦੂ ਵੀਹ ਕਿਲੋ।
ਰੇਟ ਕੀ ਰਹੂ ਇਹਦਾ?
ਰੇਟ ਪਚਾਸੀ ਹਜ਼ਾਰ ਰੁਪਏ ਦੀ ਬੈਠ ਦੇਵਾਂਗੇ।
ਸੋ ਬ్రో ਮੂੰਹ ਮੱਥਾ ਦੇਖੋ, ਜਰਸੀ ਦੇ ਵਿੱਚ ਹਲਕਾ ਜਿਹਾ ਕਰਾਸ ਆ, ਬੱਚੇ ਆਪਾਂ ਇਹ ਤੋਂ ਜਰਸੀ ਦੇ ਵੀ ਲੈ ਸਕਦੇ ਆ। ਤੇ ਦੂਜਾ ਸੂਆ ਸੂਰੀ ਆ, ਰੇਟ ਪਚਾਸੀ ਹਜ਼ਾਰ। ਦੁੱਧ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਵੀਹ ਕਿਲੋ ਦੁੱਧ ਨਾਰਮਲ ਪੋਲੇ ਹੱਥ ਨਾਲ ਦੇ ਦੇਣਾ। ਕੱਦ ਕਾਠ ਜਿੰਦ ਜਾਨ ਚੰਗੀ ਚੁੰਗੀ ਬਹੁਤ ਆ, ਥਣ ਹੱਥੀ ਚਵਾਈ ਵਾਲਾ ਤੇ ਮੁੱਠੀ ਵਾਲਾ ਥਣ ਆ ਜਮਾ। ਪਚਾਸੀ ਹਜ਼ਾਰ ਤੇ ਵੀਰ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜੂਗਾ।
ਠੀਕ ਹੈ, ਸੋ ਪਹਿਲੇ ਨੰਬਰ ਤੇ ਦੂਜਾ ਸੂਆ ਵੈੜ ਸੂਰੀ ਆ, ਮੂੰਹ ਮੱਥਾ ਟੋਆ ਟਾ ਦੇਖੋ, ਚੰਗੀ ਜਰਸੀ ਦੇ ਵਿੱਚ ਪੈਂਦੀ ਹੈਗੀ। ਤੇ ਬਾਕੀ ਆਉਣ ਵਾਲਾ ਟਾਈਮ ਮੂਹਰੇ ਗਰਮੀ ਵਾਲਾ ਤੋਹਫਾ ਹੀ ਹੈ ਜਮਾ। ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਗਾ। ਪੰਜ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ। ਤੇ ਬਾਈ ਜਿਹੜੀ ਦੂਜੇ ਨੰਬਰ ਤੇ ਵੈੜ ਦੇਖੀ ਨੇ ਆਪਣੀ,
ਇਹ ਵੈੜ ਵੀ ਦੂਜਾ ਸੂਆ ਹੀ ਹੈ ਜੀ।
ਕੈ ਕੁ ਦਿਨ ਲੈਂਦੀ ਆ ਸੂਣ ਦੇ?
ਇਹ ਵੀ ਪੰਜ ਚਾਰ ਦਿਨ ਲਊਗੀ।
ਠੀਕ ਹੈ, ਦੁੱਧ ਦਾ ਅੰਦਾਜ਼ਾ ਹੈ ਕਿੰਨਾ ਕੁ ਪਾ ਦੂਗੀ?
ਇਹਨੇ ਪਲੂਨ ਨੇ ਅਠਾਰਾਂ ਉੱਨੀ ਕਿਲੋ ਦਿੱਤਾ ਬਾਈ, ਦੁੱਧ ਤਾਂ ਵੀਹ ਤੋਂ ਬਾਹਰ ਦਊਗੀ, ਵੀਹ ਮੰਨ ਕੇ ਜਿਹੜਾ ਬਾਹਰ ਮਰਜ਼ੀ ਲੈ ਜਾਓ।
ਹਲਕਾ ਜਿਹਾ ਗਰਲੈਂਡ ਵਾਲਾ ਕ੍ਰਾਸ ਜਾ ਹਨਾ, ਦੁੱਧ ਫੈਟ ਵਾਲੇ ਦਊਗੀ।
ਹਾਂ, ਗੱਲਾਂ ਨੂੰ ਕਰਾਓ। ਦੁੱਧ ਚੰਗ ਤਿੰਨੇ ਵੜੇ ਕ੍ਰਾਸ ਹੈ, ਤਿੰਨੇ ਫੈਟ ਵਾਲੀਆਂ ਹੈ।
ਰੇਟ ਕੀ ਰਹੂ ਇਹਦਾ?
ਇਹ ਵੜ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ ਜੀ ਆਪਾਂ।
ਠੀਕ ਹੈ, ਪਝੱਤਰ ਹਜ਼ਾਰ ਦੀ ਵੈੜ, ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ ਜੀ, ਕੋਈ ਗੱਲ
ਠੀਕ ਹੈ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ, ਇਹ ਕ੍ਰਾਸ ਪਣ ਦੇ ਵਿੱਚ ਆ ਗਈ, ਦੂਸਰਾ ਸੂਆ ਸੂਰੀਆ, ਰੇਟ ਪਝੱਤਰ ਹਜ਼ਾਰ। ਵੀਰੇ ਮਾਨਤਾਨ ਮਾੜਾ ਮੋਟਾ ਹੋ ਜੂ ਛੋਟ ਛੱਪਾ।
ਹਾਂ ਹਾਂ ਕਰਾਂਗੇ ਜੀ ਮਾਨ।
ਠੀਕ ਹੈ, ਪਝੱਤਰ ਹਜ਼ਾਰ ਚੋਂ ਨਰਮ ਵੈੜ ਮੌਕੇ ਤੇ ਹੋ ਜੂਗੀ, ਦੂਜਾ ਸੂਆ ਸੂਰੀ ਆ, ਦਿਨ ਪੰਜ ਚਾਰ ਅਜੇ ਪੈਂਡਿੰਗ ਪਏ ਆ। ਸੋ ਥਣ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ, ਜਿਵੇਂ ਹੁਣ ਮੂਹਰੇ ਮੌਸਮ ਆ ਰਿਹਾ ਗਰਮੀ ਦਾ, ਤਿੰਨੇ ਵੈੜਾਂ 'ਚ ਗਰਮੀ ਦੇ ਅਕੋਰਡਿੰਗ ਵਾਲੀਆਂ ਵੈੜਾਂ ਹੈਗੀਆਂ ਗੀਆਂ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਥਣ ਥੁਣ ਸੋਹਣਾ ਹੱਥੀ ਚਵਾਈ ਵਾਲਾ, ਰੇਟ ਪਝੱਤਰ ਹਜ਼ਾਰ ਆ, ਮੌਕੇ ਤੇ ਮਾਨਤਾਨ ਹੋ ਜੂ। ਤੀਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ?
ਇਹ ਵੀ ਦੂਜਾ ਸੂਈ, ਤਿੰਨੇ ਵੜੇ ਦੂਜੇ ਦੂਜੇ ਇਹ ਬੈਠ ਜੀ ਹਫ਼ਤੇ ਦਸ ਦਿਨਾਂ ਦੀ ਕੱਚੀ, ਦਸ ਦਿਨ ਲੈ ਜੂਗੇ।
ਥੋੜੀ ਕੱਚੀ ਲੱਗਦੀ ਆ ਹਨਾ ਇਹ। ਠੀਕ ਹੈ, ਕਿੰਨਾ ਦੁੱਧ ਪਾ ਦੂ ਅੰਦਾਜ਼ਾ ਜਿਹਾ?
ਇਹਨੇ ਪਲੂਨ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਬਾਈ, ਦੁੱਧ ਤਾਂ ਦੂਗੀ ਤੀਹ ਕਿਲੋ।
ਠੀਕ ਹੈ,
ਜਿਹੜਾ ਵੀਰ ਮਰਜ਼ੀ ਲਵੇ, ਪੱਚੀ ਕਿਲੋ ਮੰਨ ਕੇ ਛੱਬੀ ਕਿਲੋ ਮੰਨ ਕੇ, ਜਿਹੜਾ ਵੀਰ ਮਰਜ਼ੀ ਲੈ ਜੇ।
ਐਚ ਐਫ ਦੇ ਵਿੱਚ ਕ੍ਰਾਸ ਆ ਗਿਆ ਹਨਾ।
ਹਾਂ, ਕ੍ਰਾਸ ਆਈ, ਚੰਗੀ ਜਿੰਦ ਜਾਨ ਵਾਲੀ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ ਆ।
ਰੇਟ ਕੀ ਰਹੂਗਾ?
ਇਹ ਬੜਾ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਅੱਜ।
ਤੋਰ ਦੀ ਬਾਹਰ ਨੂੰ। ਸੋ ਵੀਰੋ ਤੀਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਨੇ, ਐਚ ਐਫ ਦੇ ਵਿੱਚ ਕ੍ਰਾਸ ਪੈਂਦੀ ਆ, ਦੁੱਧ ਦੀ ਪੈਦਾਵਾਰ ਇਹਦੀ ਪੱਚੀ ਸਤਾਈ ਕਿਲੋ ਦੀ ਆਰਾਮ ਨਾਲ ਹੈਗੀ ਆ। ਰੇਟ ਪਚਾਨਵੇਂ ਹਜ਼ਾਰ ਆ, ਮੌਕੇ ਤੇ ਮਾਨਦਾਨ ਹੋ ਜੂ, ਦਸ ਕੁ ਦਿਨ ਦੀ ਕੱਚੀ ਆ। ਤਿੰਨੇ ਵੈੜਾਂ ਆਪਾਂ ਜਿਹੜੀਆਂ ਦਿਖਾਈਆਂ ਚੰਗੀਆਂ ਵੱਡੀਆਂ ਕੱਦ ਕਾਠ ਵਾਲੀਆਂ। ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ ਵੀਰ ਦਾ ਮੋਬਾਈਲ ਨੰਬਰ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ।